ਸਤਿ ਸ਼੍ਰੀ ਅਕਾਲ ਦੋਸਤੋ, ਸਾਹਮਣੇ ਲੱਗਿਆ ਬੋਰਡ ਪੜ੍ਹ ਕੇ ਤੁਸੀਂ ਅੰਦਾਜ਼ਾ ਲਗਾ ਲਿਆ ਹੋਣਾ ਹੈ ਕਿ ਅੱਜ ਆਪਾਂ ਕਿਸ ਸੜਕ ਦੀ ਸੈਰ ਕਰ ਰਹੇ ਹਾਂ। ਦੋਸਤੋ, ਆਪਾਂ ਅੱਜ Abohar To Hindumlkot Road ਦੀ ਸੈਰ ਕਰਾਵਾਂਗੇ ਤੇ ਬੜੀ ਖੂਬਸੂਰਤ ਸੜਕ ਆ ਇਹ ਹਿੰਦੂਮਲਕੋਟ ਨੂੰ ਜਿਹੜੀ ਅਬੋਹਰ ਤੋਂ ਜਾਂਦੀ ਆ। ਆਪਾਂ ਅਬੋਹਰ ਬਾਈਪਾਸ ਤੋਂ ਸਟਾਰਟਿੰਗ ਕੀਤੀ ਆ ਤੇ ਸਭ ਤੋਂ ਪਹਿਲਾਂ ਇਸ ਰੋਡ ਤੇ ਚਿਰਾਗ ਢਾਣੀ ਪਿੰਡ ਆਉਂਦਾ ਹੈ। ਇਹ ਦੱਸਦੇ ਆ ਕਿ ਮੁਸਲਮਾਨ ਸੀ ਚਿਰਾਗਦੀਨ, ਉਸ ਦੇ ਨਾਮ ਤੇ ਇਹ ਪਿੰਡ ਬੱਝਿਆ ਸੀ ਚਿਰਾਗ ਢਾਣੀ। ਤੇ ਇਹ ਕਾਫੀ ਪੁਰਾਣਾ ਪਿੰਡ ਆ, 1947 ਦੀ ਵੰਡ ਤੋਂ ਪਹਿਲਾਂ ਦਾ। ਤੇ ਦੋਸਤੋ, ਇਹ ਜਿਹੜੀ ਸੜਕ ਆ, ਇਹ ਆਪਾਂ ਸਫ਼ਰ ਲਗਭਗ 30-35 ਕਿਲੋਮੀਟਰ ਦਾ ਕਰਾਂਗੇ। ਤੇ ਦੋਸਤੋ, ਅੱਗੇ ਜਿਹੜਾ ਇਹ ਪਿੰਡ ਆਉਂਦਾ ਹੈ, ਇਹ ਕਿੱਲਿਆਂ ਵਾਲੀ ਪਿੰਡ ਆਉਂਦਾ ਹੈ। ਬੜਾ ਖੂਬਸੂਰਤ ਪਿੰਡ ਆ, ਸੜਕ ਦੇ ਉੱਪਰ ਵਸਿਆ ਹੋਇਆ। ਇੱਥੇ ਕਿੱਲਿਆਂ ਵਾਲੀ ਦਾ ਗੇਟ ਬਣਿਆ ਹੋਇਆ ਸੜਕ ਤੇ, ਤੇ ਨਾਲ ਹੀ ਲਾਇਬ੍ਰੇਰੀ ਆ। ਬੜਾ ਸੋਹਣਾ ਵਿਊ ਆ ਇਸ ਪਿੰਡ ਦਾ। ਇਹ ਆਪਾਂ ਇਸ ਟਾਈਮ ਕਿੱਲਿਆਂ ਵਾਲੀ ਨੂੰ ਕ੍ਰਾਸ ਕਰ ਰਹੇ ਹਾਂ। ਇਹ ਸੜਕ ਦੇ ਉੱਪਰ ਹੀ ਬਿਲਕੁਲ ਪਿੰਡ ਆ। ਚਿਰਾਗ ਢਾਣੀ ਤੋਂ ਬਾਅਦ ਇਹ ਜਿਹੜਾ ਪਿੰਡ ਆਉਂਦਾ ਹੈ ਕਿੱਲਿਆਂ ਵਾਲੀ, ਤੇ ਇੱਥੋਂ ਜਿਹੜਾ ਚੂੜੀ ਵਾਲਾ ਧੰਨਾ ਨੂੰ ਸੱਜੇ ਪਾਸੇ ਸੜਕ ਚਲੀ ਜਾਂਦੀ ਆ। ਤੇ ਆਪਾਂ ਅੱਗੇ ਦੋਸਤੋ ਜਾ ਰਹੇ ਹਾਂ ਹਿੰਦੂਮਲਕੋਟ, ਉਸ ਵੱਲ ਨੂੰ ਅੱਗੇ ਵਧ ਰਹੇ ਹਾਂ। ਤੇ ਇਹ ਦੋਸਤੋ ਇੱਥੋਂ ਹੁਣ ਦਰਖਤ ਸਟਾਰਟ ਹੋ ਗਏ ਆ। ਇਹ ਸੜਕ ਦੇ ਉੱਪਰ ਬਹੁਤ ਸਾਰੇ ਦਰਖਤ ਨੇ, ਬੜੀ ਖੂਬਸੂਰਤ ਰੋਡ ਆ ਤੇ ਤੁਹਾਨੂੰ ਇਹ ਸਫ਼ਰ ਦਾ ਆਨੰਦ ਆਵੇਗਾ ਜਿਵੇਂ ਜਿਵੇਂ ਆਪਾਂ ਅੱਗੇ ਚੱਲਾਂਗੇ। ਉਸ ਤੋਂ ਬਾਅਦ ਦੋਸਤੋ ਇਹ ਨਿਹਾਲ ਖੇੜਾ ਇੱਥੋਂ ਸੱਜੇ ਪਾਸੇ ਤੇ ਖੱਬੇ ਪਾਸੇ ਜਿਹੜਾ ਪਿੰਡ ਪੰਜ ਕੋਸੀ, ਇਹ ਵੀ ਬੜੇ ਮਸ਼ਹੂਰ ਪਿੰਡ ਨੇ। ਖੱਬੇ ਪਾਸੇ ਪੰਜ ਕੋਸੀ ਤੇ ਸੱਜੇ ਪਾਸੇ ਨਿਹਾਲ ਖੇੜੇ ਨੂੰ ਸੜਕ ਚਲੀ ਗਈ। ਤੇ ਆਪਾਂ ਦੋਸਤੋ ਅੱਗੇ ਚੱਲ ਰਹੇ ਹਾਂ ਹਿੰਦੂਮਲਕੋਟ ਵੱਲ ਨੂੰ। ਇਹ ਸੜਕ ਦੋਸਤੋ ਅੱਗੇ ਗੰਗਾਨਗਰ ਤੱਕ ਜਾਂਦੀ ਆ। ਕੁਛ ਹਿੱਸਾ ਇਸ ਸੜਕ ਦਾ ਜਿਹੜਾ ਪੰਜਾਬ ਦੇ ਵਿੱਚ ਆ ਤੇ ਕੁਛ ਹਿੱਸਾ ਇਸ ਦਾ ਜਿਹੜਾ ਉਹ ਰਾਜਸਥਾਨ ਦੇ ਵਿੱਚ ਆ। ਉਸ ਤੋਂ ਬਾਅਦ ਇਹ ਪੱਤਰੇ ਵਾਲਾ ਪਿੰਡ ਆ ਜਾਂਦਾ ਸੱਜੇ ਪਾਸੇ। ਇਹ ਆਪਾਂ ਪੱਤਰੇ ਵਾਲੇ ਨੂੰ ਕ੍ਰਾਸ ਕੀਤਾ, ਇਹ ਪੱਤਰੇ ਵਾਲੇ ਦਾ ਦੂਸਰਾ ਅੱਡਾ ਸੀ। ਇਹ ਜਿਸ ਤਰ੍ਹਾਂ ਦੋਸਤੋ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਅੱਧਾ ਕੁ ਹਿੱਸਾ ਇਹਦਾ ਜਿਹੜਾ ਪੰਜਾਬ 'ਚ ਆ ਤੇ ਅੱਧਾ ਕੁ ਹਿੱਸਾ ਇਸ ਸੜਕ ਦਾ ਜਿਹੜਾ ਉਹ ਰਾਜਸਥਾਨ ਦੇ ਵਿੱਚ ਆ। ਇਸ ਸੜਕ ਤੇ ਇੰਨੇ ਕੁ ਜ਼ਿਆਦਾ ਦਰਖਤ ਨੇ ਕਿ ਗਰਮੀ ਦੇ ਵਿੱਚ ਵੀ ਜਦੋਂ ਆਪਾਂ ਜਾਂਦੇ ਹਾਂ ਤਾਂ ਗਰਮੀ ਇੱਥੇ ਮਹਿਸੂਸ ਹੀ ਨਹੀਂ ਹੁੰਦੀ। ਇਹ ਹੁਣ ਆਪਾਂ ਪੂਰੀ ਗਰਮੀ ਦੇ ਦਿਨਾਂ ਦੇ ਵਿੱਚ ਜਾ ਰਹੇ ਹਾਂ ਤੇ ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਆਸੇ-ਪਾਸੇ ਜਿਹੜਾ ਦਰਖਤ ਨੇ। ਉਸ ਤੋਂ ਬਾਅਦ ਦੋਸਤੋ ਜਿਹੜਾ ਅੱਗੇ ਇਹ ਚੌਂਕ ਆਉਂਦਾ ਹੈ, ਇਹ ਚੌਂਕ ਦਾਨੇ ਵਾਲੇ ਵਾਲਾ ਚੌਂਕ ਆਉਂਦਾ ਹੈ। ਇੱਥੋਂ ਸੱਜੇ ਪਾਸੇ ਨਿਹਾਲ ਖੇੜਾ, ਸ਼ਤੀਰ ਵਾਲਾ, ਜੰਡ ਵਾਲਾ ਤੇ ਅੱਗੇ ਫਾਜ਼ਿਲਕਾ ਨੂੰ ਚਲੀ ਜਾਂਦੀ ਆ ਤੇ ਖੱਬੇ ਪਾਸੇ ਜਿਹੜਾ ਉਹ ਦਾਨੇ ਵਾਲਾ ਪਿੰਡ ਆ ਜਾਂਦਾ ਹੈ। ਇਹ ਚੌਂਕ ਦੀ ਥੋੜ੍ਹਾ ਟਾਈਮ ਪਹਿਲਾਂ ਆਪਾਂ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਵੀ ਪਾਈ ਸੀ। ਤੇ ਇੱਥੋਂ ਦੋਸਤੋ ਆਪਾਂ ਅੱਗੇ ਨੂੰ ਜਾ ਰਹੇ ਹਾਂ। ਜਿਸ ਤਰ੍ਹਾਂ ਦੋਨੋਂ ਪਾਸੇ ਵਾਲੀਆਂ ਸੜਕਾਂ ਤੁਹਾਨੂੰ ਦੱਸੀਆਂ। ਇਹ ਦੋਸਤੋ ਉਸ ਤੋਂ ਬਾਅਦ ਅਗਲਾ ਅੱਡਾ ਦਾਨੇ ਵਾਲੇ ਦਾ ਆਉਂਦਾ। ਇੱਥੋਂ ਖੱਬੇ ਪਾਸੇ ਜਿਹੜਾ ਉਹ ਦਾਨੇ ਵਾਲੇ ਨੂੰ ਸੜਕ ਚਲੀ ਜਾਂਦੀ ਆ।
ਤੇ ਇਹ ਦੋਸਤੋ ਤੁਸੀਂ ਸੜਕ ਦਾ ਤੇ ਦਰਖਤਾਂ ਦਾ ਵਿਊ ਦੇਖ ਰਹੇ ਹੋ। ਜਦੋਂ ਅੱਗੇ ਬਾਰਿਸ਼ਾਂ ਹੁੰਦੀਆਂ ਨੇ, ਉਹਨਾਂ ਦਿਨਾਂ ਦੇ ਵਿੱਚ ਤਾਂ ਬਹੁਤ ਸੋਹਣਾ ਜਿਹੜਾ ਵਿਊ ਆਉਂਦਾ ਹੈ। ਹੁਣ ਵੀ ਜਿਸ ਤਰ੍ਹਾਂ ਫੁੱਟਦੀ ਬਹਾਰ ਆ, ਕੁਝ ਦਰਖਤ ਸੁੱਕੇ ਤੇ ਕੁਝ ਹਰੇ ਆ, ਕੁਝ ਦਰਖਤ ਆ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਫੁੱਟ ਰਹੇ ਆ। ਇਹ ਦੋਸਤੋ ਜਿਹੜੇ ਸੁੱਕੇ ਦਰਖਤ ਨੇ, ਇਹਨਾਂ ਦਾ ਵੀ ਆਪਣਾ ਵੱਖਰੀ ਖੂਬਸੂਰਤੀ, ਵੱਖਰਾ ਵਿਊ ਆ। ਤੇ ਹੁਣ ਆਪਾਂ ਦੋਸਤੋ ਪਹੁੰਚ ਚੁੱਕੇ ਆ ਇਸ ਸਮੇਂ ਬਕੈਣ ਵਾਲੇ। ਇਹ ਸੱਜੇ ਪਾਸੇ ਜਿਹੜਾ ਪਿੰਡ ਬਕੈਣ ਵਾਲਾ, ਇਹ ਵੀ ਬੜਾ ਮਸ਼ਹੂਰ ਆ। ਬਕੈਣ ਵਾਲੇ ਦਾ ਰੇਲਵੇ ਸਟੇਸ਼ਨ ਵੀ ਆਉਂਦਾ ਹੈ ਤੇ ਇੱਥੋਂ ਖੱਬੇ ਪਾਸੇ ਹਰੀਪੁਰਾ, ਕੋਇਲ ਖੇੜਾ, ਇਹਨਾਂ ਪਿੰਡਾਂ ਨੂੰ ਸੜਕ ਚਲੀ ਜਾਂਦੀ ਹੈ ਤੇ ਇਸੇ ਪਾਸੇ ਹੀ ਹੈ ਜਿਹੜਾ ਬਕੈਣ ਵਾਲੇ ਦਾ ਦੋਸਤੋ ਰੇਲਵੇ ਸਟੇਸ਼ਨ ਆਉਂਦਾ ਹੈ। ਆਪਾਂ ਬਕੈਣ ਵਾਲੇ ਨੂੰ ਕ੍ਰਾਸ ਕਰਦੇ ਹੋਏ ਅੱਗੇ ਵਧ ਰਹੇ ਹਾਂ ਹਿੰਦੂ ਮੱਲਕੋਟ ਵੱਲ ਨੂੰ। ਇੱਥੋਂ ਹਿੰਦੂ ਮੱਲਕੋਟ ਦੀ ਕੋਈ ਜ਼ਿਆਦਾ ਦੂਰੀ ਨਹੀਂ ਹੈ। ਇਹ ਜਿਹੜਾ ਸਾਰਾ ਏਰੀਆ ਹੈ ਪੰਜਾਬ ਦੇ ਵਿੱਚ ਆ ਤੇ ਲਗਭਗ ਬਾਰਡਰ ਏਰੀਆ ਹੈ। ਇਹ ਦੋਸਤੋ ਆਪਾਂ ਜਿੱਥੇ ਬੈਰੀਅਰ ਆ ਉੱਥੇ ਪਹੁੰਚ ਚੁੱਕੇ ਹਾਂ। ਇੱਥੇ ਇੱਕ ਪਾਸੇ ਤੁਸੀਂ ਦੇਖੋਗੇ ਰੇਲਵੇ ਦੀ ਲਾਈਨ ਵੀ ਆ ਜਿਹੜੀ ਅਬੋਹਰ ਤੋਂ ਆਉਂਦੀ ਅੱਗੇ ਗੰਗਾਨਗਰ ਨੂੰ ਜਾਂਦੀ ਆ ਤੇ ਇਹ ਆਪਾਂ ਰੇਲਵੇ ਲਾਈਨ ਨੂੰ ਕ੍ਰਾਸ ਕਰ ਰਹੇ ਹਾਂ। ਇੱਥੇ ਦੋਸਤੋ ਜਿਹੜੀ ਅੱਗੇ ਗੰਗ ਕਨਾਲ ਨਹਿਰ ਆ, ਉਹ ਵੀ ਇੱਥੋਂ ਹੀ ਲੰਘਦੀ ਆ ਤੇ ਇੱਥੋਂ ਹੀ ਆਪਾਂ ਜਿਹੜਾ ਰਾਜਸਥਾਨ ਦੇ ਵਿੱਚ ਐਂਟਰ ਕਰਦੇ ਆ। ਇਹ ਪੰਜਾਬ ਤੇ ਰਾਜਸਥਾਨ ਦੀ ਹੱਦਬੰਦੀ ਕਹਿ ਲਓ। ਇੱਥੋਂ ਜਿਸ ਤਰ੍ਹਾਂ ਰਾਜਸਥਾਨ ਸੀਮਾ ਪ੍ਰਾਰੰਭ ਹੁੰਦੀ ਆ, ਇਹ ਜਿਹੜੀ ਗੰਗ ਕਨਾਲ ਨਹਿਰ ਆ ਉਸ ਨੂੰ ਆਪਾਂ ਕ੍ਰਾਸ ਕਰ ਰਹੇ ਹਾਂ। ਇੱਥੋਂ ਆਪਾਂ ਹੁਣ ਇਸ ਸਮੇਂ ਰਾਜਸਥਾਨ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਪਿੱਛੇ ਸੀ ਜਿਹੜਾ ਉਹ ਪੰਜਾਬ ਦਾ ਏਰੀਆ ਸੀ। ਇੱਥੋਂ ਦੋਸਤੋ ਗੰਗਾਨਗਰ 30 ਕੁ ਕਿਲੋਮੀਟਰ ਰਹਿ ਜਾਂਦਾ ਹੈ ਤੇ ਇਹ ਆਪਾਂ ਅੱਗੇ ਹਿੰਦੂ ਮੱਲਕੋਟ ਵੱਲ ਨੂੰ ਵਧ ਰਹੇ ਹਾਂ। ਇਹ ਅੱਗੇ ਜਿਹੜਾ ਏਰੀਆ ਹੈ ਇਹ ਆਪਾਂ ਰਾਜਸਥਾਨ ਦਾ ਹੈ। ਇਹ ਰਾਜਸਥਾਨ ਦੇ ਵਿੱਚ ਜਿਹੜਾ ਪਿੰਡ ਆ ਕੋਠਾ ਪੱਕੀ ਆ ਜਾਂਦਾ ਹੈ। ਇਹ ਕੋਠਾ ਪੱਕੀ ਸੱਜੇ ਪਾਸੇ ਥੋੜ੍ਹਾ ਜਿਹਾ ਸੜਕ ਤੋਂ ਹਟਵਾਂ ਪਿੰਡ ਆ। ਦੋਸਤੋ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸਿਆ ਜੇ ਕਿ ਤੁਸੀਂ ਕਿਸ ਏਰੀਏ, ਕਿਸ ਪਿੰਡ ਸ਼ਹਿਰ ਤੋਂ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਜੇ ਤੇ ਆਪਾਂ ਵੱਖ-ਵੱਖ ਜਿਹੜੀ ਪਿੰਡਾਂ ਸ਼ਹਿਰਾਂ ਦੀਆਂ ਵੀਡੀਓ ਆਪਣੇ ਪੇਜ ਤੇ ਸਾਂਝੀਆਂ ਕਰਦੇ ਰਹਿੰਦੇ ਆ। ਇਹ ਫਿਰ ਉਹੀ ਜਿਹੜੀ ਰੇਲਵੇ ਲਾਈਨ ਆ ਇੱਥੋਂ ਕ੍ਰਾਸ ਹੁੰਦੀ ਆ, ਗੰਗਾਨਗਰ ਨੂੰ ਜਾਂਦੀ ਆ, ਕਿਉਂਕਿ ਹਿੰਦੂ ਮੱਲਕੋਟ ਦਾ ਜਿਹੜਾ ਰੇਲਵੇ ਸਟੇਸ਼ਨ ਸੀ ਉਹ ਪਹਿਲਾਂ ਜਦੋਂ 1947 ਤੋਂ ਪਹਿਲਾਂ ਰੇਲਵੇ ਲਾਈਨ ਬਹਾਵਲਪੁਰ ਜਾਂਦੀ ਸੀ ਤਾਂ ਦੂਸਰੇ ਪਾਸੇ ਸੀ ਤੇ 1900 ਲਗਭਗ 69 ਤੱਕ ਆ ਜਿਹੜੀ ਰੇਲਵੇ ਇਹਦਾ ਸਟੇਸ਼ਨ ਸੀ ਉਹ ਇਸ ਪਾਸੇ ਬਣ ਗਿਆ ਸੀ, ਖੱਬੇ ਪਾਸੇ। ਇਹ ਹਿੰਦੂ ਮੱਲਕੋਟ ਮੰਡੀ ਆ, ਇਹ ਬੜੀ ਪੁਰਾਣੀ, ਗੰਗਾਨਗਰ ਤੋਂ ਵੀ ਪੁਰਾਣੀ ਮੰਡੀ ਆ ਤੇ ਇਹਨੂੰ ਪਹਿਲਾਂ ਦੱਸਦੇ ਆ ਵੀ ਔੜਕੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਤੇ 1914 ਦੇ ਵਿੱਚ ਜਦੋਂ ਬੀਕਾਨੇਰ ਰਿਆਸਤ ਦੀ ਹੱਦਬੰਦੀ ਹੋਈ ਸੀ, ਉਸ ਸਮੇਂ ਰਿਆਸਤ ਦੇ ਦੀਵਾਨ ਹਿੰਦੂ ਮੱਲ ਦੇ ਜਿਹੜੇ ਨਾਮ ਤੇ ਇਸ ਮੰਡੀ ਦਾ ਜਿਹੜਾ ਨਾਮ ਪਿਆ ਸੀ। ਇਹ ਹਿੰਦੂ ਮੱਲਕੋਟ ਤੋਂ ਅੱਗੇ ਦਾ ਜਿਹੜਾ ਪਿੰਡ ਆ ਸਜਾਵਲਪੁਰ, ਉਹ ਤੁਸੀਂ ਵੀਡੀਓ ਵਿੱਚ ਦੇਖ ਰਹੇ ਸੀ। ਇਹ ਵੀ ਸਜਾਵਲ ਖਾਨ ਮੁਸਲਮਾਨ ਦੇ ਨਾਮ ਤੇ ਇਸ ਦਾ ਨਾਮ ਸਜਾਵਲਪੁਰ ਪਿਆ ਸੀ। ਤੇ ਦੋਸਤੋ ਇਹ ਅੱਜ ਦੀ ਵੀਡੀਓ ਸੀ ਅਬੋਹਰ ਤੋਂ ਲੈ ਕੇ ਸਜਾਵਲਪੁਰ ਤੱਕ ਦੀ ਤੇ ਅੱਗੇ ਦਾ ਸਫ਼ਰ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ।
ਵੀਡੀਓ ਵਧੀਆ ਲੱਗੀ ਤਾਂ ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਆ ਜੇ ਤੇ ਕਮੈਂਟ ਬਾਕਸ ਦੇ ਵਿੱਚ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਜੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।